ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਅੱਜ ਦੀਆਂ ਜਿਹੜੀਆਂ ਆਪਣੀਆਂ ਡਿਟੇਲਸ ਹੁੰਦੀਆਂ ਕਿ ਇਸ ਤਰ੍ਹਾਂ ਦੀ ਜਿਹੜੀ ਬੜੀਆਂ ਇੰਪੋਰਟੈਂਟ ਹੁੰਦੀਆਂ, ਬੜੀਆਂ ਮਹੱਤਵਪੂਰਨ, ਕੋਈ ਨਾ ਕੋਈ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਨਾਲ ਰਿਲੇਟਡ ਇਹ ਇੱਕ ਖਬਰ ਆ ਜਿਹੜੀ ਬਹੁਤ ਹੀ ਇੱਕ ਵੱਡੀ ਹੈਗੀ ਆ। ਯੂ.ਪੀ. ਦੇ ਵਿੱਚ ਜ਼ਿਲ੍ਹਾ ਹੈਗਾ ਬਾਂਦਾ, ਬਾਂਦਾ ਦੇ ਵਿੱਚ ਥਾਣਾ ਪੈਂਦਾ ਹੈ ਮਤੌਦ, ਮਤੌਦ ਥਾਣੇ ਦੇ ਵਿੱਚ ਪਿੰਡ ਹੈਗਾ ਗੋਇਰਾ ਮੋਗਲੀ ਤੇ ਉਸ ਪਿੰਡ ਦੀ ਇੱਕ ਲੜਕੀ ਆ, ਉਸ ਲੜਕੀ ਦਾ ਨਾਮ ਹੈਗਾ ਸ਼ਹਿਜ਼ਾਦੀ। ਤੇ ਸ਼ਹਿਜ਼ਾਦੀ ਨੂੰ, ਜਿਹੜੀ ਕਿ ਯੂ.ਪੀ. ਦੀ ਆ, ਇੰਡੀਅਨ ਸਿਟੀਜ਼ਨ ਹੈਗੀ ਆ, 20 ਸਤੰਬਰ ਤੋਂ ਬਾਅਦ, ਸਤੰਬਰ ਸ਼ੁਰੂ ਹੋ ਚੁੱਕਿਆ ਵਾ, 20 ਸਤੰਬਰ ਤੋਂ ਬਾਅਦ ਕਿਸੇ ਵੀ ਦਿਨ UAE Dubai ਦੀ ਜੇਲ੍ਹ ਅਲ ਵਤਬਾ ਦੇ ਵਿੱਚ ਉਹਨੂੰ ਫਾਂਸੀ ਹੋ ਸਕਦੀ ਆ। ਸਜ਼ਾਏ ਮੌਤ ਦੀ ਉਹਦੀ ਜਿਹੜੀ ਸਜ਼ਾ ਵਾ ਉਹ ਬੋਲ ਚੁੱਕੇ ਆ ਅਦਾਲਤ ਉੱਥੋਂ ਦੀ, ਉੱਥੋਂ ਦੇ ਕਾਨੂੰਨ ਦੇ ਮੁਤਾਬਕ, ਤੇ ਉਹਨੂੰ 20 ਸਤੰਬਰ ਤੋਂ ਬਾਅਦ ਕਿਸੇ ਵੀ ਦਿਨ ਫਾਂਸੀ ਦੇ ਉੱਪਰ ਉਹ ਲਾ ਸਕਦੇ ਆ। ਕੀ ਕਹਾਣੀ ਆ? ਯੂ.ਪੀ. ਦੇ ਇੱਕ ਛੋਟੇ ਜਿਹੇ ਪਿੰਡ ਦੀ ਇੱਕ ਲੜਕੀ ਤੇ ਉਹ ਕਿਵੇਂ ਉੱਥੇ ਪਹੁੰਚਦੀ ਆ, ਕਿਸ ਕਾਰਨ ਕਰਕੇ ਉਹਨੂੰ ਸਜ਼ਾ ਮਿਲਦੀ ਆ, ਇਹ ਹੈਗੀ ਅੱਜ ਦੀ ਪੂਰੀ ਕਹਾਣੀ। ਕਹਾਣੀ ਇਸ ਤਰ੍ਹਾਂ ਹੈਗੀ ਆ, ਤਿੰਨ ਭੈਣਾਂ ਨੇ, ਸ਼ਹਿਜ਼ਾਦੀ ਆਪਣੇ ਮਾਂ-ਬਾਪ ਦੀ ਸਭ ਤੋਂ ਛੋਟੀ ਬੇਟੀ ਆ। 8 ਸਾਲ ਦੀ ਉਮਰ, ਚੁੱਲ੍ਹੇ ਤੇ ਕੰਮ ਕਰਦੇ ਹੋਏ ਕਿਤੇ ਅੱਗ ਦਾ ਭਭੂਕਾ ਜ਼ਿਆਦਾ ਵੱਜਿਆ ਤਾਂ ਇਸ ਬੱਚੀ ਜਿਹੜੀ ਉਸ ਟਾਈਮ 8 ਸਾਲ ਦੀ ਸੀ, ਪੂਰਾ ਮੂੰਹ ਇਹਦਾ ਜਲ ਗਿਆ, ਮੂੰਹ ਖਰਾਬ ਹੋ ਗਿਆ, ਸਕਿਨ ਚਮੜੀ ਸੀ ਜਿਹੜੀ ਉਹ ਬਹੁਤ ਬੁਰੀ ਤਰ੍ਹਾਂ ਨਾਲ ਖਰਾਬ ਹੋਈ। ਤੇ ਹੁਣ ਇੱਕ ਹੋਰ ਦੂਸਰੀ ਗੱਲ ਇਹ ਹੈਗੀ ਆ ਕਿ ਲੜਕੀ ਆ ਹਾਲੇ 8 ਸਾਲ ਦੀ ਆ, ਪਰ ਜਵਾਨ ਹੋਣਾ ਵਾ, ਵਿਆਹ ਹੋਣਾ ਵਾ, ਵਿਆਹ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਪੈ ਸਕਦੀਆਂ ਨੇ। ਤਾਂ ਉਹ ਜਿਹੜਾ ਡਰ ਆ ਮਾਂ-ਬਾਪ ਦੇ ਦਿਲ ਦੇ ਵਿੱਚ ਉਦੋਂ ਹੀ ਬੈਠ ਗਿਆ। ਤੇ ਜੋ ਵੱਡੀ ਹੁੰਦੀ ਆ, ਪੜ੍ਹਾਈ ਆਪਣੀ ਪੂਰੀ ਕਰਦੀ ਆ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੱਕ ਕਿਸੇ ਜਗ੍ਹਾ ਦੇ ਉੱਪਰ ਇਹ ਲੜਕੀ ਜੌਬ ਵੀ ਕਰਦੀ ਆ, ਮਤਲਬ ਆਪਣੀ ਨਾਰਮਲ ਜ਼ਿੰਦਗੀ ਪਰ ਜਿਉਂਦੀ ਰਹਿੰਦੀ ਆ। ਘਰਦਿਆਂ ਕੋਲੇ ਕਿਉਂਕਿ ਸਕਿਨ ਟਰੀਟਮੈਂਟ ਹੈਗਾ ਵਾ, ਪਲਾਸਟਿਕ ਸਰਜਰੀ ਹੋਣੀ ਆ, ਬਹੁਤ ਕੁਝ ਹੁੰਦਾ, ਓਨੇ ਪੈਸੇ ਨਹੀਂ ਹੈਗੇ ਇਸ ਪਰਿਵਾਰ ਦੇ ਕੋਲੇ, ਕਿਉਂਕਿ ਇਹ ਜਿਹੜੀ ਪਲਾਸਟਿਕ ਸਰਜਰੀ ਆ ਬਹੁਤ ਹੀ ਜ਼ਿਆਦਾ ਇੱਕ ਮਹਿੰਗਾ ਪ੍ਰੋਸੀਜਰ ਹੈਗਾ। ਪਰ ਇੱਕ ਕਿਤੇ ਨਾ ਕਿਤੇ ਹੁਣ ਫਿਕਰ ਸ਼ਹਿਜ਼ਾਦੀ ਨੂੰ ਵੀ ਹੈਗੀ ਆ ਆਪਣੇ ਵਿਆਹ ਦੀ। ਇਸ ਸਭ ਦੇ ਦਰਮਿਆਨ ਹੁੰਦਾ ਕੀ ਆ, ਆਗਰਾ ਯੂ.ਪੀ. ਦਾ ਇੱਕ ਬਹੁਤ ਹੀ ਮਸ਼ਹੂਰ, ਆਪਾਂ ਸਭ ਨੂੰ ਪਤਾ, ਨਾਮ ਦਾ ਕਿਸੇ ਦਾ ਮੁਹਤਾਜ ਨਹੀਂ ਹੈਗਾ ਆਗਰਾ। ਉਜੈਰ ਕਰਕੇ ਇੱਕ ਲੜਕਾ ਵਾ ਆਗਰੇ ਦਾ, ਸੋਸ਼ਲ ਮੀਡੀਆ ਦੇ ਉੱਪਰ ਸਾਰੀ ਦੁਨੀਆ ਤੁਹਾਡੇ ਕੋਲੇ ਆ, ਤੇ ਉੱਥੇ ਹੀ ਉਜੈਰ ਨਾਮ ਦਾ ਲੜਕਾ ਸ਼ਹਿਜ਼ਾਦੀ ਨੂੰ ਮਿਲਦਾ ਤੇ ਸ਼ਹਿਜ਼ਾਦੀ ਦੇ ਨਾਲ ਹਮਦਰਦੀ ਦਿਖਾਉਂਦਾ, ਹਮਦਰਦੀ ਦਿਖਾਉਂਦਾ ਤੇ ਸ਼ਹਿਜ਼ਾਦੀ ਉਹਨੂੰ ਆਪਣੀ ਉਹ ਪ੍ਰੋਬਲਮ ਬਾਰੇ ਵੀ ਗੱਲਾਂ ਗੱਲਾਂ ਦੇ ਵਿੱਚ ਦੱਸਦੀ ਆ। ਤਾਂ ਜਿਹੜਾ ਉਜੈਰ ਆ ਲੜਕਾ, ਉਹ ਸ਼ਹਿਜ਼ਾਦੀ ਨੂੰ ਕਹਿੰਦਾ ਕਿ ਹਾਂ, ਇਹ ਟਰੀਟਮੈਂਟ ਬਹੁਤ ਮਹਿੰਗਾ ਵਾ, ਪਰ ਮੈਂ ਤੇਰੀ ਇਹਦੇ 'ਚ ਮਦਦ ਕਰੂੰਗਾ। ਇੰਡੀਆ 'ਚ ਇਹ ਟਰੀਟਮੈਂਟ ਬਹੁਤ ਮਹਿੰਗਾ, ਪਰ ਜੇ ਤੂੰ ਦੁਬਈ ਤੋਂ ਕਰਵਾਏਂਗੀ ਤਾਂ ਉੱਥੇ ਟਰੀਟਮੈਂਟ ਥੋੜ੍ਹਾ ਸਸਤਾ ਹੋਊਗਾ। ਮੇਰੇ ਭੂਆ ਤੇ ਮੇਰੇ ਫੁੱਫੜ ਜੀ ਦੁਬਈ ਰਹਿੰਦੇ ਆ, ਉਹ ਤੇਰੀ ਟੇਕ ਕੇਅਰ ਕਰਨਗੇ, ਤੈਨੂੰ ਆਪਣੇ ਘਰੇ ਰੱਖ ਲੈਣਗੇ, ਉਹ ਸਾਰਾ ਕੁਛ ਆ।
ਹੁਣ ਇੱਕ ਥੋੜ੍ਹਾ ਉਹ ਹੋ ਜਾਂਦਾ ਕਿ ਜਦੋਂ ਆਪਾਂ ਡੈਸਪਰੇਟ ਹੁੰਦੇ ਆ, ਮਰਦਾ ਕੀ ਨਹੀਂ ਕਰਦਾ। ਇੱਕ ਲੜਕੀ ਆ, ਉਹ ਜਵਾਨ ਆ, ਹੁਣ ਉਹਦੀ ਉਮਰ 24 ਸਾਲ ਦੀ ਉਸ ਟਾਈਮ ਆ, ਤਾਂ ਉਹ ਗੱਲਾਂ ਮੰਨ ਲੈਂਦੀ ਆ ਉਹਦੀਆਂ। ਤੇ ਪਰ ਉਜੈਲ ਕਹਿੰਦਾ ਕਿ ਹਾਂ, ਕੁਝ ਪੈਸੇ ਤੁਹਾਨੂੰ ਵੀ ਦੇਣੇ ਪੈਣਗੇ। ਤਾਂ ਉਜੈਰ ਸ਼ਹਿਜ਼ਾਦੀ ਦੇ ਮਾਂ-ਬਾਪ ਤੋਂ 1.5 ਲੱਖ ਰੁਪਈਆ ਲੈ ਲੈਂਦਾ, ਸਾਰਾ ਕੁਝ ਪਾਸਪੋਰਟ ਵਗੈਰਾ ਤਿਆਰ ਹੁੰਦਾ ਤੇ ਉਸ ਤੋਂ ਬਾਅਦ ਸ਼ਹਿਜ਼ਾਦੀ ਨੂੰ ਦੁਬਈ ਭੇਜ ਦਿੰਦਾ। ਪਰ ਜਦੋਂ ਹੀ ਸ਼ਹਿਜ਼ਾਦੀ ਦੁਬਈ ਪਹੁੰਚਦੀ ਆ ਤਾਂ ਕਹਾਣੀ ਸਾਰੀ ਦੀ ਸਾਰੀ ਬਦਲ ਜਾਂਦੀ ਆ। ਉਹ ਜਿਹੜਾ ਉਜੈਰ ਲੜਕਾ ਸੀ, ਜਿਹੜਾ ਉਹਨੂੰ ਲੱਗਦਾ ਸੀਗਾ ਕਿ ਉਹਦੀ ਮਦਦ ਕਰ ਰਿਹਾ ਵਾ, ਬਾਕੀ ਦਾ ਖਰਚਾ ਉਹ ਕਹਿੰਦਾ ਸੀ ਮੈਂ ਆਪ ਕੋਈ ਨਹੀਂ ਕਰ ਦੂੰਗਾ, ਉਹ ਕਹਾਣੀ ਹਿਊਮਨ ਟ੍ਰੈਫਿਕਿੰਗ ਦੀ ਹੋ ਜਾਂਦੀ ਹੈ ਸਾਰੀ ਦੀ ਸਾਰੀ। ਉੱਥੇ ਜਾ ਕੇ ਜਾਣ ਤੋਂ ਬਾਅਦ ਉਹਦੇ ਜਿਹੜੇ ਭੂਆ ਤੇ ਫੁੱਫੜ ਹੁੰਦੇ ਆ, ਉਹ ਸ਼ਹਿਜ਼ਾਦੀ ਨੂੰ ਅੱਗੇ ਇੱਕ ਫੈਮਿਲੀ ਨੂੰ, ਜਿਹੜੀ ਦੁਬਈ ਦੀ ਫੈਮਿਲੀ ਆ, ਉਹਨਾਂ ਨੂੰ ਵੇਚ ਦਿੰਦੇ ਆ। ਫੈਜ਼ ਅਹਿਮਦ ਤੇ ਨਾਦੀਆ ਦੁਬਈ ਦੇ ਦੋ, ਮਤਲਬ ਇੱਕ ਜੋੜਾ ਵਾ ਉੱਥੋਂ ਦਾ, ਉਹਨਾਂ ਨੂੰ ਵੇਚ ਦਿੰਦੇ ਆ। ਉਹਨਾਂ ਦਾ ਇੱਕ ਬੇਟਾ ਵਾ ਬਹੁਤ ਛੋਟਾ, ਤੇ ਜਦੋਂ ਵੇਚਦੇ ਆ ਤਾਂ ਉਹਨੂੰ ਉੱਥੇ ਰਹਿਣਾ ਪੈਂਦਾ ਮਜਬੂਰਨ। ਉਹ ਕੋਸ਼ਿਸ਼ ਕਰਦੀ ਉੱਥੋਂ ਨਿਕਲਣ ਦੀ, ਜਿੰਨੀ ਵਾਰ ਉਹਦੇ ਤੋਂ ਆਪਣੇ ਘਰੇ ਗੱਲ ਹੁੰਦੀ ਆ ਆਪਣੇ ਪਿਤਾ ਦੇ ਨਾਲ, ਉਹਨਾਂ ਨੂੰ ਵੀ ਆਪਣੀ ਸਾਰੀ ਪ੍ਰੋਬਲਮ ਦੱਸਦੀ ਆ। ਪਰ ਹੁਣ ਇੱਕ ਗਰੀਬ ਪਿਤਾ ਵਾ, ਉਹ ਕੁਛ ਖਾਸ ਇਹਦੇ 'ਚ ਕਰ ਨਹੀਂ ਸਕਦਾ। ਕੋਰਟ ਕੇਸ ਸਭ ਕੁਝ ਕਰੋਗੇ, ਪੁਲਿਸ ਨੂੰ ਦੱਸੋਗੇ, ਉਹ ਸਾਰਾ ਕੁਝ ਹੈਗਾ। ਪਰ ਇਹ ਸਭ ਕੁਝ ਚੱਲਦਾ ਉਹਨਾਂ ਲੋਕਾਂ ਦੇ ਉੱਪਰ ਇਹ ਸਭ ਕੁਝ ਹੁੰਦਾ। ਇਸ ਤੋਂ ਪਹਿਲਾਂ ਇੱਕ ਬਹੁਤ ਅਜੀਬ ਘਟਨਾ ਹੋ ਜਾਂਦੀ ਆ ਸ਼ਹਿਜ਼ਾਦੀ ਦੀ ਦੁਨੀਆ 'ਚ। ਜਿਹੜਾ ਉਹ ਛੋਟਾ ਬੱਚਾ ਵਾ, ਹੁਣ ਕਿਉਂਕਿ ਉਹਦੇ ਤੋਂ ਕੰਮ ਕਰਵਾਉਣਾ, ਤਾਂ ਉਹਨੂੰ ਉਹਦੀ ਦੇਖਭਾਲ ਕਰਨ ਲਈ ਕਹਿੰਦੇ ਆ। ਸ਼ਹਿਜ਼ਾਦੀ ਉਸ ਛੋਟੇ ਬੱਚੇ ਦੀ ਦੇਖਭਾਲ ਕਰਦੀ ਆ। ਤਾਂ ਇੱਕ ਦਿਨ ਕੀ ਹੁੰਦਾ, ਉਸ ਛੋਟੇ ਬੱਚੇ ਦੀ ਜਿਹੜੀ ਤਬੀਅਤ ਆ ਉਹ ਖਰਾਬ ਹੋ ਜਾਂਦੀ ਆ, ਉਹਦੀ ਹਾਲਤ ਖਰਾਬ ਹੋ ਜਾਂਦੀ ਆ, ਉਹ ਬਿਮਾਰ ਹੋ ਜਾਂਦਾ ਬਹੁਤ ਜ਼ਿਆਦਾ। ਪਰ ਜਿਹੜੇ ਉਹਦੇ ਮਦਰ ਹੁੰਦੇ ਆ ਨਾਦੀਆ, ਉਹ ਡਿਊਟੀ ਤੇ ਗਏ ਹੁੰਦੇ ਆ, ਡਿਊਟੀ ਤੋਂ ਆਉਂਦੇ ਆ ਤੇ ਆਉਣ ਤੋਂ ਬਾਅਦ ਉਹਨੂੰ ਦਵਾਈ ਦਿੰਦੇ ਆ। ਦਵਾਈ ਦੇਣ ਤੋਂ ਬਾਅਦ ਫਿਰ ਕਿਸੇ ਕੰਮ ਚਲੇ ਜਾਂਦੇ ਆ। ਜਦੋਂ ਤੱਕ ਉਹ ਆਉਂਦੇ ਆ ਵਾਪਸ ਹਸਬੈਂਡ ਵਾਈਫ, ਉਦੋਂ ਤੱਕ ਉਸ ਬੱਚੇ ਦੀ ਹਾਲਤ ਬਹੁਤ ਖਰਾਬ ਹੁੰਦੀ ਆ। ਛੇਤੀ ਆਉਂਦੇ ਆ, ਹਸਪੀਟਲ ਲੈ ਕੇ ਜਾਂਦੇ ਆ। ਹਸਪੀਟਲ ਲੈ ਕੇ ਜਾਣ ਤੋਂ ਬਾਅਦ ਇੱਕ ਇੰਜੈਕਸ਼ਨ ਲੱਗਦਾ, ਪਰ ਉਹ ਬੱਚੇ ਨੂੰ ਬਚਾਇਆ ਨਹੀਂ ਜਾ ਸਕਦਾ। ਬੜੀ ਅਫਸੋਸਨਾਕ ਗੱਲ ਹੈ, ਇੱਕ ਛੋਟਾ ਬੱਚਾ, ਤਾਂ ਉਹਦੀ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਆ। ਹੁਣ ਇੱਥੇ ਇਸ ਕੇਸ 'ਚ ਇੱਕ ਦਿਲਚਸਪ ਚੀਜ਼ ਇਹ ਹੈਗੀ ਆ ਕਿ ਉਸ ਬੱਚੇ ਦੀ ਮੌਤ ਨੂੰ ਕੁਝ ਦਿਨ ਨਿਕਲ ਜਾਂਦੇ ਆ, 2 ਹਫ਼ਤੇ ਨਿਕਲ ਜਾਂਦੇ ਆ ਤੇ ਸ਼ਹਿਜ਼ਾਦੀ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਬਲੇਮ ਨਹੀਂ ਲੱਗਦਾ। ਪਰ 2 ਹਫ਼ਤੇ ਤੋਂ ਬਾਅਦ ਅਚਨਚੇਤ ਹੁਣ ਉਹਨੇ ਦੇ ਵਿੱਚ ਇੱਕ ਗੱਲ ਹੋਰ ਕੀ ਆਉਂਦੀ ਆ ਕਿ ਸ਼ਹਿਜ਼ਾਦੀ ਉੱਥੋਂ ਜਾਣ ਬਾਰੇ ਬਾਰ-ਬਾਰ ਪ੍ਰੈਸ਼ਰ ਪਾ ਰਹੀ ਆ। ਉਹ ਬਾਰ-ਬਾਰ ਆਪਣੇ ਪਿਤਾ ਨੂੰ ਵੀ ਫੋਨ ਕਰ ਰਹੀ ਆ, ਉੱਥੇ ਵੀ ਉਹਨਾਂ ਲੋਕਾਂ ਨੂੰ ਵੀ, ਫੈਜ਼ ਨੂੰ ਤੇ ਨਾਦੀਆ ਨੂੰ ਕਹਿੰਦੀ ਆ ਕਿ ਮੈਨੂੰ ਤੁਸੀਂ ਘਰ ਜਾਣ ਦਿਓ। ਤੇ ਸ਼ਾਇਦ ਉਸ ਪ੍ਰੈਸ਼ਰ ਦੇ ਵਿੱਚ ਜਾਂ ਹੋਰ 2 ਹਫ਼ਤੇ ਤੋਂ ਬਾਅਦ ਉਹਦੇ ਅਗੇਂਸਟ ਇਹ ਜਿਹੜੀ ਫੈਮਿਲੀ ਹੈਗੀ ਆ, ਆਪਣੇ ਬੱਚੇ ਨੂੰ ਅਣਗਹਿਲੀ ਦੇ ਨਾਲ ਮਾਰਨ ਦਾ ਕੇਸ ਪਾ ਦਿੰਦੀ ਆ ਦੁਬਈ ਦੇ ਵਿੱਚ ਕਿ ਇਹਨੇ ਸਾਡੇ ਬੱਚੇ ਨੂੰ ਸਹੀ ਤਰ੍ਹਾਂ ਨਹੀਂ ਸੰਭਾਲਿਆ, ਇਹਨੇ ਉਹਨੂੰ ਬਹੁਤ ਗਲਤ ਤਰੀਕੇ ਨਾਲ ਰੱਖਦੀ ਰਹੀ ਆ, ਇਹ ਸਾਰਾ ਕੁਝ, ਤੇ ਇਹਦੀ ਅਣਗਹਿਲੀ ਕਰਕੇ ਸਾਡੇ ਬੱਚੇ ਦੀ ਮੌਤ ਹੋਈ ਆ। ਤਾਂ ਦੁਬਈ ਦੇ ਕਾਨੂੰਨ ਦੇ ਮੁਤਾਬਕ ਜੇ ਇੰਡੀਅਨ ਕਾਨੂੰਨ ਦੇਖੀਏ ਤਾਂ ਇੱਕ ਗੈਰ ਇਰਾਦਤਨ ਹੱਤਿਆ ਵਾ ਤੇ ਇਹਦੇ ਵਿੱਚ ਫਾਂਸੀ ਨਹੀਂ ਹੁੰਦੀ ਗੈਰ ਇਰਾਦਤਨ ਹੱਤਿਆ ਦੇ ਵਿੱਚ, ਪਰ ਦੁਬਈ ਦਾ ਜਿਹੜਾ ਕਾਨੂੰਨ ਹੈਗਾ ਉਹਦੇ ਵਿੱਚ ਹੱਤਿਆ ਹੱਤਿਆ ਹੀ ਆ, ਚਾਹੇ ਉਹ ਇਰਾਦਤਨ ਆ ਚਾਹੇ ਉਹ ਗੈਰ ਇਰਾਦਤਨ ਆ। ਸ਼ਹਿਜ਼ਾਦੀ ਨੂੰ ਸਜ਼ਾਏ ਮੌਤ ਮਿਲਦੀ ਆ ਤੇ ਇਹ ਕੇਸ ਬੜਾ ਮਤਲਬ ਪਪੂਲਰ ਚੱਲ ਰਿਹਾ ਵਾ ਇੰਡੀਆ 'ਚ। ਤੇ ਹੁਣ ਫਾਈਨਲੀ ਉੱਥੋਂ ਦੀ ਜਿਹੜੀ ਅਦਾਲਤ ਆ ਸ਼ਹਿਜ਼ਾਦੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਅਲਵਤਵਾ ਜੇਲ੍ਹ ਹੈਗੀ ਉਹਨਾਂ ਦੀ, ਉੱਥੇ ਹੁਣ ਇਸ ਟਾਈਮ ਸ਼ਹਿਜ਼ਾਦੀ ਹੈਗੀ ਆ ਤੇ ਉੱਥੋਂ ਦੀ ਅਦਾਲਤ ਨੇ ਕਹਿਤਾ ਕਿ 20 ਸਤੰਬਰ ਤੋਂ ਬਾਅਦ ਕਿਸੇ ਵੀ ਦਿਨ ਸ਼ਹਿਜ਼ਾਦੀ ਨੂੰ ਸਜ਼ਾਏ ਮੌਤ ਦਿੱਤੀ ਜਾ ਸਕਦੀ ਆ, ਫਾਂਸੀ ਲੱਗ ਸਕਦੀ ਆ। ਤੇ ਹੁਣ ਉਹ ਸਭ ਕੁਝ ਚੱਲ ਰਿਹਾ ਵਾ ਇੰਡੀਆ ਦੇ ਵਿੱਚ, ਅੱਡ ਇੰਡੀਅਨ ਕਾਨੂੰਨ ਆਪਣਾ ਕੰਮ ਕਰ ਰਿਹਾ, ਕਿਉਂਕਿ ਇੰਡੀਅਨ ਪੁਲਿਸ ਨੇ, ਯੂਪੀ ਪੁਲਿਸ ਨੇ ਉਸ ਲੜਕੇ ਉਜੈਲ ਨੂੰ ਗ੍ਰਿਫਤਾਰ ਕਰ ਲਿਆ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਧਾਰਾ 420 ਦੇ ਵਿੱਚ, ਤੇ ਹੋਰ ਬਹੁਤ ਸਾਰੀਆਂ ਧਾਰਾ ਲਾਈਆਂ ਗਈਆਂ ਨੇ ਉਹਦੇ ਉੱਪਰ। ਤੇ ਪਰ ਉਹ ਇੰਡੀਅਨ ਸਾਈਡ ਦੀ ਸਟੋਰੀ ਆ, ਪਰ ਦੁਬਈ ਵਾਲਿਆਂ ਦੀ ਸਟੋਰੀ ਡਿਫਰੈਂਟ ਆ। ਇਸੇ ਕਰਕੇ ਸ਼ਹਿਜ਼ਾਦੀ ਨੇ, ਉਹਦੇ ਪਿਤਾ ਨੇ, ਉਹਨਾਂ ਨੇ ਅਪੀਲ ਕੀਤੀ ਹੋਈ ਹੈ ਇਸ ਟਾਈਮ ਯੋਗੀ ਸਰਕਾਰ ਨੂੰ, ਨਰਿੰਦਰ ਮੋਦੀ ਬੀਜੇਪੀ ਸਰਕਾਰ ਨੂੰ, ਕਿ ਉਹਨਾਂ ਨੂੰ ਜਿਹੜਾ ਝੂਠਾ ਫਸਾਇਆ ਗਿਆ ਉਹਨਾਂ ਦੀ ਬੇਟੀ ਨੂੰ, ਉਹਦੇ ਬਾਰੇ ਦੇ ਵਿੱਚ ਕੁਝ ਮਤਲਬ ਦੁਬਈ ਸਰਕਾਰ ਦੇ ਨਾਲ ਕਿਸੇ ਤਰ੍ਹਾਂ ਦਾ ਰਾਬਤਾ ਕਾਇਮ ਕੀਤਾ ਜਾਵੇ ਤੇ ਇਸ ਕੇਸ ਨੂੰ ਅੱਗੇ ਲਿਆਂਦਾ ਜਾਵੇ ਤਾਂ ਕਿ ਉਹਦੀ ਜਾਨ ਬਚ ਸਕੇ। ਇਹ ਸੀਗਾ ਇੱਕ ਕੇਸ ਇੱਕ ਲੜਕੀ ਦਾ ਤੇ ਇਹ ਅਪਡੇਟ ਸੀਗੀ ਜੀ, ਇੱਕ ਛੋਟਾ ਜਿਹਾ ਵੀਡੀਓ, ਇੱਕ ਬੜੀ ਮਹੱਤਵਪੂਰਨ ਜਾਣਕਾਰੀ ਸੀਗੀ। ਇਹ ਮੇਰੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਜਾਣਕਾਰੀ ਨਾਲ।